ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ਅਣਖ ਦੇ ਨਾਲ ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇਖ ਰਹੇ ਹੋ, ਪਿੰਡ ਲਾਲਿਆਣੇ, ਤੇ ਇੱਥੇ ਮੱਕੀ ਦਾ ਅਚਾਰ ਬਣਾ ਰਹੇ ਆ ਬਾਈ, ਤੇ ਬਣਾ ਵੀ ਨਵੀਂ ਤਕਨੀਕ ਨਾਲ ਰਹੇ ਆ, ਜਿਵੇਂ ਕਿ ਆਟਾ ਜਾਂ ਭੁੱਕੀ ਜਾਂਦੇ ਆ, ਪਤਾ ਨਹੀਂ ਕੀ ਆ। ਤੇ ਸਾਰੀ ਗੱਲਬਾਤ ਬਾਈ ਨਾਲ ਕਰਦੇ ਆ, ਕਿਸਾਨ ਬਲਵਿੰਦਰ ਸਿੰਘ ਨਾਲ। ਤੇ ਸਿਸਟਮ ਆ ਇਹ ਨਾ ਅਚਾਰ ਬਣਾਉਣ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਮਤਲਬ ਇਹ ਜਿਹੜਾ ਮੱਕੀ ਦਾ ਅਚਾਰ ਬਣਾਉਣ ਦੀ ਤੁਸੀਂ ਤਕਨੀਕ ਵਰਤ ਰਹੇ ਹੋਗੇ, ਇਹ ਨਵੀਂ ਜਿਹੀ ਤਕਨੀਕ ਹੀ ਲੱਗ ਰਹੀ ਹੈ ਜੀ ਸਾਡੇ ਲਈ ਤਾਂ ਜੀ ਇਹ।
ਹਾਂਜੀ ਹਾਂਜੀ। ਨਹੀਂ, ਆਪਾਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਜੀ ਵਰਤੀ ਜਾਂਦੇ ਨੂੰ।
ਅੱਛਾ, ਤੁਹਾਨੂੰ ਲੰਮਾ ਸਮਾਂ ਹੋ ਗਿਆ ਜੀ। ਇਹਦੇ ਰਿਜ਼ਲਟ ਰਿਜ਼ਲਟ ਜੀ?
ਹਾਂਜੀ ਹਾਂ, ਬਹੁਤ ਬਹੁਤ ਵਧੀਆ ਰਿਜ਼ਲਟ ਮਿਲਿਆ ਅੱਜ ਤੱਕ ਤਾਂ ਆਪਾਂ ਨੂੰ।
ਅੱਛਾ, ਮਤਲਬ ਕਿ ਪਸ਼ੂ ਖੁਰਾਕ ਫਰੂਕ?
ਆਪਣੇ ਕੋਈ ਮੱਝ ਗਾਂ ਕੋਈ ਰਿਪੀਟ ਨਹੀਂ ਹੋਈ ਅਜੇ ਤੱਕ।
ਅੱਛਾ,
ਹਾਂ, ਬਸ ਹੋਰ ਆਪਣਾ ਵੀ ਇਹਦੇ ਨਾਲ ਵੀ ਉੱਲੀ ਫੰਗਸ ਕੁਛ ਨਹੀਂ ਪੈ ਰਿਹਾ ਮੰਨ ਲਓ ਵਧੀਆ।
ਠੀਕ ਆ। ਤੇ ਤੁਸੀਂ ਲੰਮੇ ਟਾਈਮ ਤੋਂ ਹੀ ਵਰਤ ਰਹੇ ਹੋ ਹਨਾ?
ਹਾਂਜੀ ਹਾਂਜੀ।
ਤੇ ਅਚਾਰ 'ਚ ਕੋਈ ਉੱਲੀ ਵਾਲੀ ਵਗੈਰਾ ਦਾ ਕੋਈ ਇਦਾਂ ਦਾ ਕੁਝ ਨਹੀਂ ਆ, ਜਿਵੇਂ ਕਿ ਕਾਲਾ ਪਾਣੀ ਆ ਤੇ ਚਪੇਟ ਜੀ ਹੋ ਜਾਂਦੀ ਆ?
ਨਹੀਂ, ਕੋਈ ਕਦੇ ਨਹੀਂ ਆਪਾਂ ਨੂੰ ਮੰਨ ਲਓ ਲੱਗੀ ਨਹੀਂ ਉੱਲੀ ਵਾਲੀ। ਪੂਰਾ ਜਿਵੇਂ ਆਪਣਾ ਸਿਉਣਾ ਹੁੰਦਾ ਪੀਲਾ, ਇੰਨਾ ਚਾਰ ਪੀਲਾ ਹੁੰਦਾ।
ਅੱਛਾ, ਵੀ ਇਹ ਪਾਊਡਰ ਨਿਰਾ ਸਿਉਣਾ ਇਹ ਵੀ ਹੁਣ ਜਦੋਂ ਖੋਲੋਗੇ ਤਾਂ ਸਿਉਣੇ ਵਾਂਗੂ ਧਾਤ ਮਾਰੂ ਇਹਦੇ ਵਿੱਚ।
ਹਾਂ ਹਾਂ ਹਾਂ, ਜੇ ਚਾਰ ਆਪਾਂ ਪੱਟਦੇ ਹਾਂ ਪੂਰਾ ਵਧੀਆ ਪੀਲਾ ਪੀਲਾ ਚਾਰ ਹੁੰਦਾ।
ਵਾਹ,
ਨਹੀਂ ਲੋਕਾਂ ਦੇ ਚਾਰ ਮੰਨ ਲਓ ਕਾਲੇ ਹੋਏ ਪਏ ਹੁੰਦੇ ਆ, ਆਪਣਾ ਚਾਰ ਕਦੇ ਵੀ ਕਾਲਾ ਨਹੀਂ ਹੋਇਆ।
ਹਾਂ ਹਾਂ, ਅੱਛਾ। ਤੇ ਚਲੋ ਦੋਸਤੋ, ਆਪਾਂ ਫਾਰਮਾਂ ਨਾਲ ਵੀ ਗੱਲ ਕਰਦੇ ਵੀ ਕਿਹੜੀ ਫਾਰਮਾਂ ਦਾ ਇਹ, ਕਿੱਥੋਂ ਮਿਲਦਾ, ਕੀ ਦਾ ਸਿਸਟਮ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਤੇ ਫਾਰਮਾਂ ਦਾ ਨਾਮ?
ਮੇਰਾ ਨਾਮ ਰੁਪਿੰਦਰ ਸਿੰਘ ਹੈ ਬਾਈ ਜੀ, ਐਨੀਮੈਕਸ ਫਾਰਮਾ ਤੋਂ ਆਪਾਂ ਹਾਜ਼ਰ ਹਾਂ ਜੀ।
ਅੱਛਾ ਅੱਛਾ, ਐਨੀਮੈਕਸ ਤੋਂ ਹੋ ਤੁਸੀਂ।
ਹਾਂਜੀ ਬਾਈ ਜੀ, ਐਨੀਮੈਕਸ ਫਾਰਮਾ ਜੀ।
ਦੇਖੋ ਦੋਸਤੋ, ਐਨੀਮੈਕਸ ਫਾਰਮਾ ਤੋਂ ਆ ਵੀਰ। ਐਨੀਮੈਕਸ ਫਾਰਮਾ ਜਿਹੜੀ ਮਾਰਕੀਟ ਦੇ ਵਿੱਚ ਬਹੁਤ ਲੰਮੇ ਟਾਈਮ ਤੋਂ ਆ, ਤੇ ਇਹਨਾਂ ਦੇ ਜਿਹੜੇ ਪ੍ਰੋਡਕਟ ਆ ਬਹੁਤ ਵਧੀਆ ਆ ਰਹੇ ਆ। ਤੇ ਹੁਣ ਇਹਨਾਂ ਦਾ ਪ੍ਰੋਡਕਟ ਬਾਈ ਬਲਵਿੰਦਰ ਸਿੰਘ ਨੇ ਦੱਸਿਆ ਵੀ ਮੱਕੀ ਦੇ ਅਚਾਰ ਵਾਸਤੇ ਅਸੀਂ ਲੰਮੇ ਟਾਈਮ ਤੋਂ ਵਰਤ ਰਹੇ ਹਾਂ ਨਾ। ਤੇ ਇਹਨਾਂ ਦੇ ਆਪਾਂ ਕੰਪਨੀ ਵਾਲੇ ਵੀਰਾਂ ਨਾਲ ਵੀ ਗੱਲ ਕਰਦੇ ਹਾਂ ਵੀ ਕੀ ਰਿਜ਼ਲਟ ਆ, ਕਿੱਥੇ ਕਿੱਥੇ ਰਿਜ਼ਲਟ ਹੈ ਇਹਦੇ ਨਾ। ਹਾਂਜੀ ਬਾਈ, ਹੁਣ ਸਾਨੂੰ ਵਿਸਤਾਰ ਦੇ ਵਿੱਚ ਦੱਸੋ ਵੀ ਮੱਕੀ ਦੇ ਅਚਾਰ ਵਿੱਚ ਜਿਵੇਂ ਬਾਈ ਬਲਵਿੰਦਰ ਸਿੰਘ ਨੇ ਦੱਸਿਆ ਵੀ ਅਸੀਂ ਲੰਮੇ ਟਾਈਮ ਤੋਂ ਵਰਤ ਰਹੇ ਹਾਂ, ਵੀ ਨਿਰਾ ਸਿਉਣਾ ਗਾ ਜਦੋਂ ਅਸੀਂ ਪੱਟਦੇ ਹਾਂ, ਜਦੋਂ ਦਾ ਮਤਲਬ ਟਾਈਮ ਆ ਜਾਂਦਾ ਨਾ, ਵੀ ਇਹ ਸਿਉਣੇ ਦੀ ਖਾਣ ਤੁਸੀਂ ਕਿੱਥੋਂ ਲੈ ਕੇ ਆਏ ਹੋਗੇ?
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ ਜੀ। ਬਾਈ ਜੀ ਆਪਣਾ ਪ੍ਰੋਡਕਟ ਤਾਂ ਬਹੁਤ ਪੁਰਾਣਾ ਬਾਈ ਜੀ, ਟੌਕਸੀ ਰਿਮਾਈਂਡਰ ਆਪਣਾ ਟੌਕਸੋ ਨਾਂ ਤੇ ਆਉਂਦਾ ਜੀ।
ਹਾਂਜੀ,
ਵੈਸੇ ਆਪਾਂ ਹਰ ਥਾਂ ਯੂਜ਼ ਕਰਵਾਉਂਦੇ ਜਿੱਥੇ ਵੀ ਉੱਲੀ ਦੀ ਸਮੱਸਿਆ, ਕੋਈ ਉੱਲੀ ਚਾਰ ਚ ਨਹੀਂ, ਹਰ ਹਰ ਦਾਣੇ ਚਾਰੇ ਚ ਹੀ ਹੈ ਜੀ। ਚਾਹੇ ਆਪਾਂ ਰੋਟੀਆਂ ਪਾਉਣੇ ਆ, ਚਾਹੇ ਪੱਠੇ ਪਾਉਣੇ ਆ ਆਪਾਂ ਜੀ, ਚਾਹੇ ਕੋਈ ਫੀਡ ਪਾਉਣੇ ਆ, ਕਿਉਂਕਿ ਫੀਡ ਮਿਲਰ ਵੀ ਤੁਹਾਨੂੰ ਪਤਾ ਸਟਾਕ ਇਕੱਠਾ ਲੈ ਕੇ ਰੱਖਦੇ ਆ ਜੀ।
ਅੱਛਾ, ਬਿਲਕੁਲ, ਹਾਂਜੀ,
ਉੱਥੇ ਮੱਲੋ ਮੱਲੀ ਜਿਹੜੀ ਉੱਲੀ ਆ ਜਾਂਦੀ ਹੈ ਜੀ।
ਵੀ ਉੱਲੀ ਦੀ ਪਰਖ ਹੋਣੀ ਚਾਹੀਦੀ ਹੈ ਨਾ ਵੀ ਕਿਹੜੀ ਚੰਗੀ ਹੈ ਕਿਹੜੀ ਮਾੜੀ ਆ।
ਹਾਂ, ਪਰਖ ਹੋਣੀ ਚਾਹੀਦੀ ਕਾ ਬਿਲਕੁਲ ਜੀ। ਬਾਕੀ ਉੱਲੀ ਤੇਰਾਂ ਚੌਦਾਂ ਪ੍ਰਕਾਰ ਦੀ ਹੈ ਜੀ, ਆਪਾਂ ਹਰੇਕ ਨੂੰ ਨੰਗੀ ਅੱਖ ਨਾਲ ਨਹੀਂ ਦੇ ਸਕਦੇ।
ਹਾਂਜੀ, ਬਿਲਕੁਲ,
ਜਿਹੜੀ ਇੱਕ ਦੋ ਪ੍ਰਕਾਰ ਦੀ ਉੱਲੀ ਆਪਾਂ ਨੰਗੀ ਅੱਖ ਨਾਲ ਦੇਖਣ ਨੂੰ ਪਾਸੇ ਕਰ ਦਿੰਦੇ ਆ, ਪਰ ਉੱਲੀ ਬਹੁਤ ਖਤਰਨਾਕ ਹੈ ਜਿਹੜੀਆਂ ਜ਼ਿਆਦਾਤਰ ਦੀਆਂ ਉੱਲੀਆਂ ਜਿਹੜੀਆਂ ਜੀ।
ਹਾਂਜੀ, ਅੱਛਾ ਜੀ,
ਹਾਂਜੀ, ਸੋ ਉਹਦੇ ਵਾਸਤੇ ਆਪਣਾ ਟੌਕਸਾਊਟ ਪਾਊਡਰ ਹੈ ਜੀ, ਉਹ ਪਾਉਣੇ ਆਪਾਂ ਜੀ ਚਾਰ ਦੇ ਵਿੱਚ।
ਅੱਛਾ, ਹਾਂਜੀ,
ਪਹਿਲਾਂ ਆਪਾਂ ਇਹਨੂੰ ਵੈਸੇ ਹੀ ਪਾਉਂਦੇ ਸੀਗੇ, ਮੰਨ ਲਓ ਨਾਲ ਨਾਲ ਪਾਉਂਦੇ ਸੀਗੇ, ਪਰ ਇਹ ਆਪਣੇ ਫਾਰਮ ਬਲਵਿੰਦਰ ਸਿੰਘ ਇਹ ਲੰਮੇ ਸਮੇਂ ਤੋਂ ਵਰਤ ਰਹੇ ਆ ਜੀ, ਪਿਛਲੇ ਚਾਰ ਪੰਜ ਸਾਲ ਤੋਂ ਹੀ।
ਅੱਛਾ, ਹਾਂਜੀ,
ਫਿਰ ਅੱਜ ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਓ ਜੀ, ਚਾਰ ਪਾ ਰਹੇ ਆ, ਕੋਲੇ ਖੜ ਕੇ ਪਾਓ ਜੀ, ਤਾਂ ਅੱਜ ਅਸੀਂ ਇੱਥੇ ਆਏ ਆ ਜੀ।
ਅੱਛਾ। ਵਿਧੀ ਕੀ ਹੈ ਪਾਉਣ ਦੀ ਜੀ?
ਇਹ ਅਸੀਂ ਜੀ ਦੋ ਕਿੱਲਿਆਂ ਦੇ ਮੰਨ ਲਓ ਚਾਰ ਦੇ ਵਿੱਚ ਗੱਟਾ ਪਾਉਣੇ, ਇੱਕ ਬੈਗ ਪਾਉਣੇ ਪੱਚੀ ਕਿਲੋ ਦਾ ਜੀ ਇਹ।
ਅੱਛਾ, ਪੱਚੀ ਕਿਲੋ ਦਾ ਬੈਗ ਦੋ ਕਿੱਲਿਆਂ ਦੀ ਮੱਕੀ ਦੇ ਅਚਾਰ ਵਿੱਚ ਪੈ ਜਾਂਦਾ ਹੈ।
ਬਿਲਕੁਲ ਜੀ,
ਠੀਕ ਆ, ਲਤਰਾਉਣ ਲਤਰਾਉਣ ਸਮੇਂ।
ਹਾਂਜੀ ਹਾਂਜੀ ਬਿਲਕੁਲ ਜੀ।
ਓਕੇ, ਤੇ ਜੇ ਹੁਣ ਆਪਾਂ ਗੱਲ ਕਰੀਏ ਵੀ ਮਤਲਬ ਕਿੱਥੇ ਕਿੱਥੇ ਦੇ ਰਿਜ਼ਲਟ ਆ, ਵੀ ਕਿਉਂ ਪਾਉਣ ਲੋਕ ਕਿਸਾਨ ਭਰਾ ਨੂੰ?
ਜੇ ਮੰਨ ਲਓ ਜੀ, ਉੱਲੀ ਦੇਖੋ ਜੀ ਬਹੁਤ ਖਤਰਨਾਕ ਹੈ ਜੀ। ਮੰਨ ਲਓ ਜਿਵੇਂ ਪਸ਼ੂਆਂ ਦੇ ਵਿੱਚ ਦੇਖਦੇ ਆਪਾਂ ਜੀ, ਪਸ਼ੂ ਨੂੰ ਮੋਕ ਲੱਗ ਰਹੀ ਹੈ ਵਾਰ-ਵਾਰ ਜੀ, ਥਣਾਂ ਦੀ ਬਿਮਾਰੀ ਬਹੁਤ ਹੋ ਰਹੀ ਹੈ ਜੀ।
ਹਾਂਜੀ ਬਿਲਕੁਲ। ਹਾਂਜੀ।
ਠੀਕ ਹੈ ਜੀ, ਦੁੱਧ ਨਹੀਂ ਵਧੀਆ, ਮੰਨ ਲਓ ਉਹ 'ਚੋਂ ਸਮੈਲ ਆ ਰਹੀ ਹੈ, ਚਾਹ ਪੀਂਦੇ ਹਾਂ ਚਾਹ 'ਚੋਂ ਸਮੈਲ ਆਉਂਦੀ ਹੈ ਜੀ, ਦਹੀਂ ਨਹੀਂ ਬਹੁਤ ਵਧੀਆ ਬਣਦਾ ਜੀ।
ਹਾਂ ਹਾਂ ਬਿਲਕੁਲ।
ਠੀਕ ਹੈ ਜੀ, ਬਰੀਕ ਛਿੱਦੀਆਂ ਦੁੱਧ 'ਚ ਵਾਰ-ਵਾਰ ਆ ਰਹੀਆਂ ਜੀ, ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਜੀ ਆਕਸੀਬੈਂਡਰ ਆਪਣਾ ਜੀ।
ਹਾਂ ਹਾਂ ਹਾਂ, ਜਿਵੇਂ ਕਿ ਤੁਸੀਂ ਗੱਲ ਕਹੀ ਦਹੀਂ ਦੀ ਨਾ, ਇਹ ਆਮ ਘਰਾਂ ਦੀ ਪ੍ਰੋਬਲਮ ਹੋ ਪਈ ਹੈ ਵੀ ਗਾਈਆਂ ਦੀ ਜਾਂ ਮੱਝਾਂ ਦੇ ਦੁੱਧ ਦੀ ਦਹੀਂ ਲੇਸ ਜੀ ਬਣ ਜਾਂਦੀ ਆ ਹਨਾ, ਵੀ ਉੱਥੇ ਵੀ ਇਹਦਾ ਰਿਜ਼ਲਟ ਮਿਲਦਾਗਾ।
ਹਾਂਜੀ ਹਾਂਜੀ ਬਿਲਕੁਲ ਜੀ, ਬਹੁਤ ਹਾਂ, ਕਿਉਂਕਿ ਜਿਹੜੀ ਉਹ ਟੌਕਸਿਸਿਟੀ ਕਰਕੇ ਨਹੀਂ ਬਣ ਰਹੀ ਜੀ।
ਓਕੇ।
ਆਪਾਂ ਚਾਹ ਦੇਖਦੇ ਹਾਂ, ਚਾਹ 'ਚੋਂ ਸੌਂਕ ਆਉਂਦਾ ਆਪਣਾ ਪੀਂਦੇ ਹਾਂ ਨਾ ਆਪਾਂ, ਆਪਣੇ ਇਹ ਲੱਗਦਾ ਯਾਰ ਬੰਦੇ ਨੇ ਸਹੀ ਤਰੀਕੇ ਨਾਲ ਨਹੀਂ ਬਣੀ, ਉਹਦਾ ਕਾਰਨ ਉੱਲੀ ਹੈ।
ਹਾਂ ਹਾਂ, ਕਈ ਕਿਸਾਨ ਭਰਾਵਾਂ ਨੇ ਤਾਂ ਮੱਕੀ ਦੇ ਅਚਾਰ ਨੂੰ ਵੀ ਕਹਿੰਦੇ ਵੀ ਕਿ ਸਹੀ ਨਹੀਂ ਇਹ, ਵੀ ਇਹ ਦੁੱਧ ਚੋਂ ਸਮੈਲ ਬਣਾਉਂਦਾ, ਪਸ਼ੂਆਂ ਨੂੰ ਮਤਲਬ ਪਸ਼ੂਆਂ ਲਈ ਸਹੀ ਨਹੀਂ ਆ।
ਹਾਂਜੀ, ਉਹ ਕਾਰਨ ਉਹਦਾ ਕੀ ਆ ਵੀ ਤਰੀਕਾ ਨਹੀਂ ਆਪਣਾ ਕਿਤੇ ਨਾ ਕਿਤੇ ਸਹੀ ਪਾਉਣ ਦਾ।
ਹਾਂ, ਤਰੀਕਾ ਨਹੀਂ ਸਹੀ।
ਹੁਣ ਜਿਵੇਂ ਬਾਰਿਸ਼ਾਂ ਹੋਈ ਜਾਂਦੀਆਂ ਜੀ, ਵਿੱਚ ਬਾਰਿਸ਼ਾਂ 'ਚ ਅਚਾਰ ਪਈ ਜਾਂਦਾ ਹੈ ਜੀ, ਜਾਂ ਆਪਾਂ ਹਰੇ ਪੱਠੇ ਨਾਲ ਪਾਉਣੇ ਹੀ ਛੱਡਤੇ ਜੀ, ਜਾਂ ਨਾਲ ਆਪਾਂ ਕੋਈ ਟੌਕਸੀਬੈਂਡ ਪਾ ਹੀ ਨਹੀਂ ਰਹੇ ਜੀ, ਇਕੱਲਾ ਚਾਰ ਹੀ ਪਾਈ ਜਾਂਦੇ ਆ ਜੀ, ਤੂੜੀ ਤੱਕ ਵੀ ਮਿਕਸ ਨਹੀਂ ਕਰਦੇ ਆਪਾਂ ਜੀ, ਉਹਦੇ ਕਰਕੇ ਫੰਗਸ ਆ ਰਹੀ ਹੈ ਜੀ।
ਹਾਂ ਹਾਂ ਬਿਲਕੁਲ। ਠੀਕ ਆ। ਚੱਲ ਹਾਂ ਹਾਂ ਬਿਲਕੁਲ। ਹਾਂ, ਜਿਵੇਂ ਕਿ ਆਪਾਂ ਕਹਿ ਦਈਏ ਵੀ ਹੁਣ ਜੇ ਆਪਾਂ ਕੱਲੀਆਂ ਰੋਟੀਆਂ ਹੀ ਖਾਈ ਜਾਵਾਂਗੇ ਹਨਾ, ਕਿਤੇ ਖੀਰਾ ਨਾ ਖਾਵਾਂਗੇ, ਕਿਤੇ ਕੋਈ ਸਬਜ਼ੀ ਬਦਲਵੀਂ ਨਾ ਖਾਵਾਂਗੇ ਹਨਾ, ਤਾਂ ਅਕਸਰ ਨੁਕਸਾਨ ਹੀ ਆ।
ਹਾਂ ਜੀ, ਬਸ ਹਾਂ, ਨਾਲ ਖਾਵਾਂਗੇ, ਹਾਂਜੀ, ਨੁਕਸਾਨ ਹੀ ਹੈ ਜੀ।
ਬਿਲਕੁਲ।
ਉਹ ਇੱਕ ਚੀਜ਼ ਨਾਲ ਆਪਾਂ ਉਹਨੂੰ ਤੂੜੀ ਵਾਂਗੂ ਭਰੀ ਜਾਣਾ ਭਰੀ ਜਾਣਾ, ਅਕਸਰ ਤਾਂ ਉਹਦੇ ਨੁਕਸਾਨ ਆਉਣਗੇ ਜੀ।
ਹਾਂ, ਇਹ ਤਾਂ ਹੋ ਗਿਆ ਆਪਣੇ ਦੁਧਾਰੂ ਪਸ਼ੂਆਂ ਵਾਸਤੇ ਹਨਾ।
ਹਾਂਜੀ ਬਾਈ ਜੀ।
ਜਿਹੜੇ ਹੁਣ ਆਪਣੇ ਛੋਟੇ ਪਸ਼ੂ ਆ, ਜਿਵੇਂ ਕਿ ਵੱਛੀਆਂ ਕੱਟੀਆਂ ਤਿਆਰ ਕਰਨੀਆਂ ਆ, ਉੱਥੇ ਵੀ ਇਹਦਾ ਰਿਜ਼ਲਟ ਮਿਲਦਾ ਹੋਊਗਾ?
ਹਾਂਜੀ ਬਿਲਕੁਲ ਜੀ, ਪਸ਼ੂ ਰਿਪੀਟਰ ਬਹੁਤ ਹੋ ਰਹੇ ਜਿਹੜੇ ਮੰਨ ਲਓ ਹੀਫਰ ਪਸ਼ੂ ਆ, ਮੰਨ ਲਓ ਜੀ ਚਾਰ ਆਪਾਂ ਨਾ ਉਹਨੂੰ ਕੀ ਆ ਜਿਹੜਾ ਬਚਿਆ ਖੁਚਿਆ ਸੁੱਟੀ ਜਾਂਦੇ ਆ ਜੀ।
ਹਾਂ
ਕਈ ਵਾਰੀ ਉੱਲੀ ਚ ਵੀ ਮੰਨ ਲਓ ਮੰਨ ਲਓ ਖੇਲ ਆ, ਉਹ ਚ ਵੀ ਉੱਲੀ ਲੱਗੀ ਆ, ਪਾਣੀ ਚ ਉੱਲੀ ਆਈ ਜਾਂਦੀ ਹੈ ਜੀ।
ਹਾਂ ਹਾਂ ਬਿਲਕੁਲ।
ਜੇ ਕੋਈ ਚਾਰ ਬਚਿਆ ਉੱਥੇ ਉੱਲੀ ਬਣ ਗਈ ਜੀ, ਉਹ ਅਸੀਂ ਚੱਕ ਕੇ ਛੋਟੇ ਪਸ਼ੂ ਨੂੰ ਪਾ ਦਿੰਦੇ ਆ ਜੀ।
ਓਕੇ। ਹਾਂ ਹਾਂ
ਉਹਨਾਂ ਨੂੰ ਬਹੁਤ ਸਮੱਸਿਆ ਰਹਿੰਦੀ ਹੈ, ਉਹਨੂੰ ਡਾਇਰੀਆ ਵਾਰ-ਵਾਰ ਹੋ ਰਿਹਾ, ਮੋਕ ਲੱਗ ਜਾਂਦੀ ਵਾਰੀ-ਵਾਰੀ ਜੀ।
ਹਾਂ ਬਿਲਕੁਲ।
ਠੀਕ ਹੈ ਜੀ, ਜਾਂ ਪਸ਼ੂ ਰਿਪੀਟ ਕਰ ਰਿਹਾ ਵਾਰ-ਵਾਰ ਜੀ, ਉੱਥੇ ਵੀ ਨਾਲ ਜੇ ਆਪਾਂ ਟੌਕਸਿਨ ਮੈਂਡਰ ਦੇਵਾਂਗੇ ਇਹ ਸਮੱਸਿਆ ਨਹੀਂ ਆਊਗੀ।
ਹੂੰ ਹੂੰ ਹਾਂ, ਤੇ ਜੇ ਕਿਸੇ ਭਰਾ ਨੂੰ ਜ਼ਰੂਰਤ ਹੋਵੇ ਨਾ, ਤੇ ਕਿੱਥੋਂ ਮੰਗਵਾਵੇ ਇਹ, ਕਿਹਦੇ ਨਾਲ ਸੰਪਰਕ ਕਰੇ?
ਹਾਂਜੀ, ਵੈਸੇ ਤਾਂ ਸਾਡਾ ਹਰ ਥਾਂ ਹੀ ਅਵੇਲੇਬਲ ਹੈ ਜੀ, ਹਰ ਮੈਡੀਕਲ ਸਟੋਰ ਤੇ ਅਵੇਲੇਬਲ ਹੈ ਜੀ।
ਬਿਲਕੁਲ।
ਜਿਵੇਂ ਹੁਣ ਅਸੀਂ ਅੱਜ ਰਾਮਾ ਏਰੀਆ 'ਚ ਖੜੇ ਹਾਂ, ਇੱਥੇ ਨੈਸ਼ਨਲ ਮੈਡੀਕਲ ਸਟੋਰ ਹੈ, ਇੱਥੇ ਜਿਹੜਾ ਅਵੇਲੇਬਲ ਹੈ, ਹਰ ਮੈਡੀਕਲ ਤੇ ਅਵੇਲੇਬਲ ਹੈ ਜੀ।
ਹਾਂ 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 ਠੀਕ ਆ।
ਬਾਕੀ ਉੱਤੇ ਨੰਬਰ ਹੈਗਾ ਆਪਣਾ ਦਿੱਤਾ ਹੋਇਆ ਜੀ, ਮੰਨ ਲਓ ਇਹ ਮੁੰਡਾ ਆਪਣਾ ਹਰਵਿੰਦਰ ਜਿਹੜਾ ਰਾਮਾ ਮੰਡੀ ਦੇਖਦਾ ਹੈ ਜੀ, ਇਹਦੇ ਕੋਲੇ ਮੰਨ ਲਓ ਇਹਨੂੰ ਸੰਪਰਕ ਕਰ ਸਕਦੇ ਹਾਂ, ਸਾਡਾ ਗਰੁੱਪ ਬਣਿਆ ਹੋਇਆ, ਉਹਦੇ ਵਿੱਚ ਨੰਬਰ ਹੈਗਾ ਆਪਣਾ ਜੀ।
ਹੂੰ ਹਾਂ ਹਾਂ ਠੀਕ ਆ। ਅੱਛਾ, ਜਿਵੇਂ ਕਿ ਆਪਣੇ ਤੁਸੀਂ ਨੈਸ਼ਨਲ ਮੈਡੀਕਲ ਰਾਮਾ ਦੀ ਗੱਲ ਕਰੀ ਹੈ ਨਾ, ਤੁਹਾਡੇ ਹੋਲ ਹੋਲਸੇਲ ਦਾ ਉਹਨਾਂ ਦਾ ਸਟਾਕਿਸਟ ਆ ਉਹਨਾਂ ਕੋਲ ਇਹ ਵੀ ਲੰਮੀ ਮਾਤਰਾ ਦੇ ਵਿੱਚ, ਜ਼ਿਆਦਾ ਮਾਤਰਾ ਵਿੱਚ ਸਟਾਕ ਮਿਲ ਜੂ ਉਹਨਾਂ ਕੋਲੋਂ।
ਉਹ ਸਾਡੇ ਹੋਲ ਸਟਾਕਿਸਟ ਨੇ ਜੀ। ਹਾਂਜੀ, ਮਿਲ ਜੂਗਾ ਜੀ।
ਓਕੇ,
ਬਾਕੀ ਤੋਂ ਵੀ ਮੈਡੀਕਲ ਹਰ ਹਰ ਥਾਂ ਅਵੇਲੇਬਲ ਹੈਗਾ ਜੀ।
ਠੀਕ ਆ ਠੀਕ ਆ ਬਿਲਕੁਲ।
ਹਾਂਜੀ ਬਾਈ ਜੀ।
ਤੇ ਬਾਈ ਜੀ ਇਹਨਾਂ ਦੀ ਵਿਧੀ ਵੀ ਦੱਸ ਦਿਓ ਨਾ ਪਾਉਣ ਦੀ ਕਿੱਦਾਂ, ਜਾਂ ਜਿਹੜੇ ਭਰਾ ਪਹਿਲਾਂ ਪਾ ਚੁੱਕੇ ਆ ਉਹਨਾਂ ਲਈ ਕੋਈ ਨੁਕਤਾ ਕੁਝ ਹੋਰ?
ਹਾਂਜੀ ਬਾਈ, ਵਿਧੀ ਬਾਈ ਜੀ ਇਹ ਗੱਲ ਹੈ, ਜਿਵੇਂ ਦੋ ਦੱਸਿਆ ਤੁਹਾਨੂੰ ਪਹਿਲਾਂ ਮੈਂ ਵੀ ਦੋ ਕਿੱਲਿਆਂ 'ਚ ਆਪਾਂ ਇੱਕ ਬੈਗ ਪਵਾ ਰਹੇ ਹਾਂ ਮੰਨ ਲਓ ਜੀ।
ਹਾਂ ਹਾਂ
ਹੁਣ ਆਹ ਜਿਵੇਂ ਇਸ ਪੈਟ 'ਚ ਦੋ ਕਿੱਲਿਆਂ 'ਚ ਚਾਰ ਹੈ, ਇਹਨਾਂ ਕੋਲ ਪੰਦਰਾਂ ਕੁ ਟਰਾਲੀਆਂ ਮੰਨ ਲਓ ਬਣੀਆਂ ਜੀ।
ਠੀਕ ਆ
ਉਹ 'ਚ ਕੀ ਹੈ ਜੀ, ਪੰਜ ਟਰਾਲੀਆਂ ਪਾ ਲਈਆਂ ਸੀ, ਦਸ ਤੋਂ ਬਾਰਾਂ ਕਿਲੋ ਪਹਿਲਾਂ ਛਿੜਕ ਲੈਣਾ ਉੱਤੇ ਜੀ, ਉਦੋਂ ਬਾਅਦ ਫਿਰ ਪੰਜ ਸੱਤ ਟਰਾਲੀਆਂ ਸਿੱਟ ਕੇ ਮੰਨ ਲਓ ਫਿਰ ਉੱਤੇ ਪਾ ਦੇਣਾ ਮੰਨ ਲਓ।
ਠੀਕ ਆ। ਅੱਛਾ ਅੱਛਾ ਠੀਕ ਆ, ਮਤਲਬ ਦੋ ਤਹਿਆਂ ਵਿੱਚ ਪਾਉਣਾ ਇਹ।
ਇੱਕ ਤਾਂ ਬਿਲਕੁਲ ਥੱਲੇ ਨਹੀਂ ਪਾਉਣਾ ਜੀ, ਇੱਕ ਬਿਲਕੁਲ ਉੱਪਰ ਨਹੀਂ ਪਾਉਣਾ ਜੀ, ਦੋ ਤੋਂ ਚ ਪਾ ਦੇਣਾ ਜੀ ਬਾਈ ਜੀ,
ਦੇਖੋ ਦੋਸਤੋ, ਵੀਰ ਨੇ ਜਿਵੇਂ ਦੱਸਿਆ ਵੀ ਪੰਜ ਟਰਾਲੀਆਂ ਪਾ ਲੈਣੀਆਂ ਹਨਾ, ਉਹਦੇ ਉੱਤੇ ਇਹਨਾਂ ਨੇ ਛਿੜਕਾ ਭੁੱਕ ਦੇਣਾ, ਜਿਵੇਂ ਆਪਾਂ ਆਟਾ ਭੁੱਕਦੇ ਹੁੰਦੇ ਆ, ਭੁੱਕ ਕੇ ਪੰਜ ਫੇਰ ਟਰਾਲੀਆਂ ਪਾਤੀਆਂ ਤੇ ਫੇਰ ਇਹ ਪਾਤਾ ਨਾ, ਫੇਰ ਪਾਤਾ।
ਪੰਜ ਫਿਰ ਇੱਕ, ਹਾਂਜੀ ਅੱਧਾ ਫਿਰ ਪਾ ਲੈਣਾ ਜੀ, ਵੀ ਇੱਕ ਬੈਗ ਪੂਰਾ ਪੈਣਾ ਦੋ ਕਿੱਲਿਆਂ 'ਚ ਜੀ।
ਹਾਂ, ਵੀ ਇਸ ਤਰ੍ਹਾਂ ਇਹ ਦਸ ਪੰਦਰਾਂ ਪੰਦਰਾਂ ਟਰਾਲੀਆਂ ਚ ਆਪਾਂ ਪਾ ਸਕਦੇ ਹਾਂ।
ਹਾਂ, ਦੋ ਕਿੱਲਿਆਂ 'ਚ ਹਾਂ ਪੰਦਰਾਂ ਟਰਾਲੀਆਂ ਬਣਦੀਆਂ ਮੰਨ ਲਓ ਜੀ।
ਪੰਦਰਾਂ ਕੁ ਟਰਾਲੀਆਂ ਦਸ ਵੀ ਬਣ ਸਕਦੀਆਂ, ਪੰਦਰਾਂ ਵੀ ਬਣ ਸਕਦੀਆਂ, ਜਿੱਦਾਂ ਆਪਣੀ ਗਰੋਥ ਆਪਣੀ ਮੱਕੀ ਦੀ ਹੈ ਨਾ, ਉਸ ਹਿਸਾਬ ਨਾਲ।
ਹਾਂਜੀ,
ਤੇ ਵੀਰੇ ਇਹ ਜਿਹੜਾ ਟੌਕਸਿਸ ਹੈ ਇਹਦੇ ਬਾਰੇ ਵੀ ਸਾਨੂੰ ਥੋੜਾ ਦੱਸੋ ਨਾ ਵੀ ਇਹ।
ਅੱਜ ਕੱਲ੍ਹ ਤੁਸੀਂ ਦੇਖਿਆ ਵੀਰੇ, ਮੰਨ ਲਓ ਸਾਇਲੈਂਟ ਅਟੈਕ ਬਹੁਤ ਆ ਰਹੇ ਆ ਜੀ, ਹਨਾ ਜੀ।
ਹਾਂ ਹਾਂ
ਦੇਖੋ ਜੀ, ਛੋਟੇ ਬੱਚਿਆਂ ਨੂੰ ਐਨਕ ਛੇਤੀ ਲੱਗ ਰਹੀ ਹੈ ਜੀ, ਠੀਕ ਹੈ ਜੀ।
ਬਿਲਕੁਲ।
ਹੋਰ ਬੜੀਆਂ ਦਿੱਕਤਾਂ ਆ ਰਹੀਆਂ ਜੀ, ਛੋਟੇ ਬੱਚਿਆਂ ਨੂੰ ਮਹੀਨਾ ਬੜੀ ਛੇਤੀ ਆਈ ਜਾਂਦਾ ਜੀ, ਠੀਕ ਹੈ ਜੀ।
ਹਾਂਜੀ। ਹੂੰ
ਨਿਗਾਹ ਘੱਟ ਗਈ, ਬੱਚਿਆਂ ਦੀ ਗਰੋਥ ਨਹੀਂ ਹੋ ਰਹੀ ਜੀ।
ਬਿਲਕੁਲ।
ਉਹ ਇੱਕ ਨਾ ਅਫਲਾਟੌਕਸਿਨ ਨਾਂ ਦਾ ਟੌਕਸਿਨ ਹੈ, ਜਿਹਨੇ ਅੱਜ ਕੱਲ੍ਹ ਬਹੁਤ ਰਿਸਰਚ ਦੇ ਅਕੋਰਡਿੰਗ ਪਤਾ ਲੱਗਿਆ ਜੀ, ਇਹ ਉਹਦੇ ਕਰਕੇ ਪਤਾ ਲੱਗਿਆ ਜੀ ਲੋਕਾਂ ਹਾਰਟ ਅਟੈਕ ਬਹੁਤ ਆ ਰਿਹਾ ਅਫਲਾਟੌਕਸਿਨ ਦੇ ਕਰਕੇ ਜੀ।
ਹਾਂ ਹਾਂ ਹੂੰ
ਇਹ ਇੱਕ ਨਾ ਬੀ ਵਨ ਮੰਨ ਲਓ ਟੌਕਸਿਨ ਟੌਕਸਿਨ ਹੈ ਜੀ, ਮੰਨ ਲਓ ਜਦੋਂ ਉਹ ਪਸ਼ੂ ਦੇ ਅੰਦਰ ਚਲਾ ਜਾਂਦਾ, ਉਹ ਐਮ ਵਨ ਦੇ ਵਿੱਚ ਕਨਵਰਟ ਹੋ ਜਾਂਦਾ ਜੀ ਉਹ, ਜਿਹਦੇ ਫਿਰ ਅਸੀਂ ਉਸ ਦੁੱਧ ਨੂੰ ਚਾਹੇ ਮੀਟ ਨੂੰ ਕੋਈ ਵੀ ਚੀਜ਼ ਹੈ, ਉਹਨੂੰ ਕਿੰਨੇ ਮਰਜ਼ੀ ਡਿਗਰੀ ਤੇ ਉਬਾਲ ਲਈਏ ਉਹਨੂੰ ਆਪਾਂ ਜੀ, ਉਹ ਵਿੱਚੋਂ ਨਹੀਂ ਜਾਊਗਾ ਜੀ।
ਹੂੰ ਅੱਛਾ। ਬਿਲਕੁਲ, ਵੀ ਅਸਰ ਨਹੀਂ ਜਾਂਦਾ ਉਹਦਾ।
ਹਾਂ, ਫਿਰ ਉਹਦੇ ਨੁਕਸਾਨ ਸਾਨੂੰ ਹੀ ਆਉਣੇ ਆ ਜੀ।
ਓਕੇ।
ਇਸ ਕਰਕੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ, ਮੰਨ ਲਓ ਵੀ ਜਾਂ ਤਾਂ ਪਸ਼ੂ ਦੇ ਅੰਦਰ ਇਹ ਟੌਕਸਿਨ ਜਾਵੇ ਹੀ ਨਾ, ਜੇ ਜਾ ਵੀ ਵੜਿਆ ਰਿਊਮਨ ਦੇ ਵਿੱਚੋਂ, ਮੰਨ ਲਓ ਆਪਾਂ ਅਚਾਰ ਪਾਉਣ ਤੋਂ ਬਾਅਦ ਵੀ ਨਾਲ ਨਾਲ ਪਾਈ ਚੱਲੀਏ, ਤਾਂ ਉਹ ਜਿਹੜਾ ਇਹ ਆਪਣਾ ਟੌਕਸੀ ਰਿਮਾਈਂਡਰ ਹੈ, ਟੌਕਸਿਨ ਨੂੰ ਆਪਦੇ ਨਾਲ ਬਾਈਂਡ ਕਰਕੇ ਗੋਬਰ ਰਾਹੀਂ ਬਾਹਰ ਕੱਢ ਦੂਗਾ ਜੀ।
ਹਾਂ ਹਾਂ ਹੂੰ ਹੂੰ ਓਕੇ।
ਹਾਂ, ਇੱਕ ਨਾਈਸ ਦੇ ਵਿੱਚ ਡਾਕਟਰ ਵਿਸ਼ਨੂੰ ਆ, ਉਹਨਾਂ ਨੇ ਵੀ ਇਹ ਮੰਨ ਲਓ ਦੱਸਿਆ ਸੀਗਾ ਵੀ ਜਿਹੜਾ ਟੌਕਸ ਆਊਟ ਹੈ ਜੀ, ਅਸੀਂ ਲਗਾਤਾਰ ਪਸ਼ੂ ਨੂੰ ਪਾਉਣੇ ਆ, ਟੌਕਸੀਸਿਟੀ ਦੀ ਸਮੱਸਿਆ ਨਹੀਂ ਆਉਂਦੀ, ਥਣਾਂ ਦੀ ਪ੍ਰੋਬਲਮ ਨਹੀਂ ਆਉਂਦੀ, ਦੁੱਧ ਦਾ ਪੀਐਚ ਲੈਵਲ ਵਧੀਆ ਰਹਿੰਦਾ।
ਅੱਛਾ। ਹੂੰ
ਮੰਨ ਲਓ ਉਹ ਜਿਹੜੀ ਨਾਈਸਲੀ ਹੈ ਜੀ, ਉਹ ਦੁੱਧ ਦੇ ਵਿੱਚ ਜੇ ਮੰਨ ਲਓ ਇਸ ਟੌਕਸੀ ਹੁੰਦਾ ਹੁੰਦਾ ਉਹ ਮੋੜ ਦਿੰਦੇ, ਲੈਂਦੇ ਨਹੀਂ ਜੀ ਉਹ।
ਹੂੰ ਓਕੇ।
ਆਪਣੇ ਤਾਂ ਵੇਰਕਾ ਵੂਰਕਾ ਲੈ ਲੈ ਰਹੇ ਆ ਜੀ, ਉਧਰ ਨਾਈਸ ਲੈਂਦਾ ਨਹੀਂ ਜੀ।
ਹਾਂ ਹਾਂ ਨੈਸਲੇ ਲੈਂਦਾ। ਠੀਕ ਆ।
ਤਾਂ ਉੱਥੇ ਆਪਣਾ ਟੌਕਸ ਪਾਊਡਰ ਪਾਊਡਰ ਹੈ ਮੰਨ ਲਓ ਮੋਗੇ ਦੇ ਵਿੱਚ ਬਹੁਤ ਜ਼ਿਆਦਾ ਡਾਕਟਰ ਵਿਸ਼ਨੂੰ ਯੂਜ਼ ਕਰਵਾ ਰਹੇ ਆ।
ਹੂੰ ਅੱਛਾ।
ਹਾਂਜੀ, ਕਈ ਭਰਾ ਸੋਚਦੇ ਹੋਣੇ ਆ ਵੀ ਅਸੀਂ ਮੰਨ ਲਓ ਜੀ ਅਚਾਰ ਪਾ ਲਿਆ, ਹੁਣ ਅਸੀਂ ਇਹਦੀ ਵਰਤੋਂ ਨਹੀਂ ਕਰ ਸਕਦੇ।
ਹਾਂ ਹਾਂ ਜੁੜ ਹਾਂ ਹਾਂ
ਅਚਾਰ ਪਾਉਣ ਤੋਂ ਬਾਅਦ ਵੀ ਇਹਦੀ ਵਰਤੋਂ ਕਰ ਸਕਦੇ ਹਾਂ ਜੀ ਆਪਾਂ। ਜੋ ਅਚਾਰ ਖੋਲ੍ਹ ਲਿਆ ਆਪਾਂ ਜੀ, ਨਾਲ ਆਪਾਂ ਚਾਲੀ ਪੰਜਾਹ ਗ੍ਰਾਮ ਡੋਜ਼ ਇਹਨਾਂ ਨੂੰ ਆਪਾਂ ਰੂਟੀਨ ਦੇ ਵਿੱਚ ਪਸ਼ੂ ਨੂੰ ਦੇ ਸਕਦੇ ਹਾਂ ਜੀ, ਤਾਂ ਕਿ ਜਿਹੜਾ ਮੰਨ ਲਓ ਉੱਲੀ ਹੈਗੀ ਆ, ਮੰਨ ਲਓ ਗੋਬਰ ਰਾਹੀਂ ਪਸ਼ੂ ਦੇ ਬਾਹਰ ਆ ਜਾਏ।
ਅੱਛਾ, ਦੇ ਸਕਦੇ ਹਾਂ। ਬਿਲਕੁਲ ਬਿਲਕੁਲ।
ਹਾਂਜੀ ਬਾਈ ਜੀ।
ਤੇ ਮਤਲਬ ਤੇ ਹੋਰ ਇਹਦੇ ਲਈ ਕੁਝ ਨਵੀਂ ਕੋਈ, ਮਤਲਬ ਜਦੋਂ ਪੈ ਗਿਆ ਇਹ, ਇਹਦੇ ਨਾਲ ਜਿਹੜੇ ਦੁਧਾਰੂ ਪਸ਼ੂ ਆ ਦੁੱਧ ਵਾਲੇ, ਉਹਨਾਂ ਨੂੰ ਆਪਾਂ ਵੀ ਇਕੱਲਾ ਹੀ ਪਾ ਸਕਦੇ ਨਾਲ ਹੋਰ ਕੋਈ ਮਿਨਰਲ ਮਿਕਸਚਰ ਜਾਂ ਕੁਝ ਹੋਰ ਵੀ ਆਪਾਂ?
ਹਾਂਜੀ ਹਾਂਜੀ, ਉਹ ਤਾਂ ਆਪਾਂ ਨੂੰ ਦੇਖੋ ਐਡ ਕਰਨੀ, ਉਹ ਚੀਜ਼ਾਂ ਲੱਗ ਰਹੀ। ਇਹ ਟੌਕਸੀ ਰਿਮਾਈਂਡਰ ਹੈ ਜੀ, ਮਿਨਰਲ ਮਿਕਸ ਦਾ ਆਪਾਂ ਨੂੰ ਰੂਟੀਨ 'ਚ ਪਾਉਣਾ ਹੀ ਪੈਣਾ, ਕਿਉਂਕਿ ਉਹ ਜਿੰਨੀ ਪਸ਼ੂ ਦੀ ਖਪਤ ਹੈ ਜੀ, ਉਨੀ ਉਹਨੂੰ ਐਨਰਜੀ ਨਹੀਂ ਮਿਲਦੀ ਜੀ, ਤਾਂ ਆਪਾਂ ਨੂੰ ਐਡ ਕਰਨਾ ਹੀ ਪਊਗਾ ਜੀ
ਹਾਂ, ਪਾਉਣੇ ਉਹਦਾ ਆਪਾਂ ਨੂੰ ਬਾਰਾਂ ਮਹੀਨੇ ਤੀਹ ਮਹੀਨੇ ਦਿਨ, ਜਿਵੇਂ ਕਹਿੰਦੇ ਵੀ। ਹਾਂ ਹਾਂ ਠੀਕ ਹੈ। ਇਹਦਾ ਇਕੱਲਾ ਮਤਲਬ ਕਿ ਇਹਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਆ।
ਬਚਾਉਣ ਵਾਸਤੇ। ਟੌਕਸੀ ਰਿਮਾਈਂਡਰ ਹੈ ਜੋ ਉੱਲੀ ਆਪਣੇ ਅੰਦਰ ਜਾ ਰਹੀ ਹੈ, ਉਹਨੂੰ ਬਾਹਰ ਕੱਢਣ ਵਾਸਤੇ ਹੈ ਜੀ, ਜਾਂ ਉੱਲੀ ਤੋਂ ਬਚਾਉਣ ਵਾਸਤੇ ਹੈ ਜੀ।
ਬਿਲਕੁਲ। ਠੀਕ ਹੈ।
ਹਾਂਜੀ ਬਾਈ,
ਹਾਂਜੀ ਬਾਈ, ਆਪਣਾ ਕੰਟੈਕਟ ਨੰਬਰ ਬੋਲ ਦਿਓ।
ਮੇਰਾ ਕੰਟੈਕਟ ਨੰਬਰ ਬਾਈ ਨੜਿੰਨਵੇਂ ਅੱਠ ਸੌ ਅਠਾਸੀ ਜੀ ਚੁਤਾਲੀ ਸੱਤ ਸੌ ਤਰਤਾਲੀ ਜੀ, ਰੁਪਿੰਦਰ ਸਿੰਘ ਜੀ।
ਦੂਸਰਾ ਨੰਬਰ ਜੀ।
ਮੇਰਾ ਨਾਮ ਹਰਵਿੰਦਰ ਸਿੰਘ, ਰਾਮਾ ਮੰਡੀ ਤੋਂ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਨਾਸੀ ਜ਼ੀਰੋ ਅਠਾਨਵੇਂ ਸਤਾਸੀ।
ਹਾਂਜੀ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਤਾਂ ਜੋ ਕਿ ਜਿਹੜਾ ਮੱਕੀ ਦਾ ਅਚਾਰ ਕਿਸਾਨ ਭਰਾ ਪਾਉਂਦੇ ਆ ਜਾਂ ਪਸ਼ੂ ਪਾਲਕ ਪਾਉਂਦੇ ਆ ਨਾ, ਉਹਨਾਂ ਨੂੰ ਕੋਈ ਚੰਗਾ ਸੁਨੇਹਾ ਮਿਲ ਸਕੇ ਤੇ ਜਾਣਕਾਰੀ ਮਿਲ ਸਕੇ ਤੇ ਬਿਮਾਰੀ ਤੋਂ ਬਚਿਆ ਜਾ ਸਕੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।